ਆਹ ਦੇਖੋ ਜੀ, ਆਹ ਖੋਪੇ ਦੀਆਂ ਜੇ ਟਿੱਕੀਆਂ ਨੇ ਯਾਰ ਰੱਖੀ ਬੈਠੀ ਹੈਗੀ। ਇਹਨੂੰ ਅੱਜ ਡੱਬਾ ਬੰਦ ਲਿਆਤਾ, ਸਾਰੇ ਤੇ ਮੇਰ ਮਾਰ ਲਈ, ਕਹਿੰਦੀ ਮੇਰੀਆਂ ਨਹੀਂ ਆ।
ਆ ਖਾਈ
ਆਹ ਖਾ ਕੇ ਹਟੀ ਹੈਗੀ ਇੰਨੀਆਂ ਤਾਂ ਅਜੇ ਦਿਖਾਈ ਦੇਖ,
ਡਾਇਨਾ ਅੰਨਿਆ ਨਹੀਂ, ਅੰਨਿਆ ਨਹੀਂ।
ਡਸਟਬਿਨ ਚ ਪਾ
ਆਹ ਤਾਂ ਅਜੇ ਖਾ ਕੇ ਹਟੀ ਹੈਗੀ ਇੰਨੀ।
ਰੁਕੋ ਜਰਾ, ਰੁਕੋ।
ਰੁਕੋ ਜਰਾ।
ਆਹ ਦੇਖੋ, ਰੁਕੋ ਜਰਾ, ਸਬਰ ਕਰੋ।
अभी निकालता हूँ आपको। मैंने बाहर कर दिया। ਇੱਕ ਆਸੀ ਅੰਨਿਆ।
ਅੱਛਾ, ਇੱਧਰ ਵੀ ਰੱਖੀ ਬੈਠੀ ਆ। ਆਹ ਦੇ ਰੈਪਰ ਡਸਟਬਿਨ 'ਚ ਵੀ ਪਾ ਦੇ।
ਡਸਟਬਿਨ ਚ ਵੀ ਪਾਈ।
ਓਹੋ, ਪੰਦਰਾਂ ਵੀਹ ਤਾਂ ਖਾ ਗਈ ਹੋਏਗੀ।
ਲੈ ਫੜਾ ਦੇ ਇੱਧਰ, ਖੰਡਿਆਣਾ ਨਹੀਂ ਹੋਰ।
ਉਹ ਕੁੜੀ ਵਿਚਾਰੀ ਰਹਿ ਗਈ। ਉਹ ਫੜ ਲਿਆ, ਫੜ ਲਿਆ, ਉਹ ਦੇਖ ਲੈ, ਚੁੰਗੀ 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 ਰਹਿ ਗਈ ਚੁੰਗੀ।
ਓਏ ਮੇਰੇ ਖਾਣ ਆ ਬਾਈ, ਇੱਧਰ ਫੜਾ।
ਪੰਜ ਰਹਿਤੀਆਂ ਨੇ।
ਹਾਂ ਹਾਂ, ਦੇ ਲੈ, ਇਹਨਾਂ ਵਾਸਤੇ ਬਿਸਕਿਟ ਆਏ ਨੇ।
ਹਲੋ।
ਹਾਂ, ਇਹ ਕਾਫੀ ਵਾਲੀ
ਕਾਫੀ ਵਾਲੀਆਂ ਟੌਫੀਆਂ, ਕਾਫੀ ਟੌਫੀ ਬਹੁਤ ਵਧੀਆ ਹੈਗੀ।
ਇਹਨੇ ਖਾਣਾ ਬਹੁਤ ਖਾਣੀ।
ਨਮਕੀਨ ਆਇਆ, ਮੈਨੂੰ ਜ਼ਿਆਦਾ ਮਿੱਠਾ ਲੱਗਦਾ ਕਾਫੀ ਵਾਲੀ ਚ। ਆਹ ਫਿਫਟੀ ਫਿਫਟੀ ਬਿਸਕਿਟ ਆਏ ਨੇ।
ਨਹੀਂ,
ਮੈਨੂੰ ਕੋਕੋਨਟ ਚ ਚਾਹੀਦੇ ਨੇ।
ਆਹ ਕਾਕੂਆਂ ਦੇ, ਛੋਟੇ ਛੋਟੇ ਕਾਕੂਆਂ ਦੇ ਪੈਣੇ, ਬੱਚਿਆਂ ਵਾਸਤੇ ਖੀਰ ਆਇਆ,
ਬੱਚਿਆਂ ਵਾਸਤੇ ਆਏ ਨੇਗੇ। ਹੂੰ, ਬੜਾ ਕਲਰ ਆ ਡੌਗ ਇਸ
ਬਲੈਕ ਹਲੋ ਫੋਕਸ।
ਉਹਨਾਂ ਵਾਸਤੇ ਵੀ ਸਰਪ੍ਰਾਈਜ਼ ਆਇਆ ਨਾ।
ਫੌਕਸ।
ਲੋ ਫੜੋ ਮਾਮਾ, ਤੁਹਾਡੇ ਕਾਗਜ਼ ਆ ਵੀ ਕਾਗਜ਼।
ਆ ਵੜ, ਆ ਹੋਰ ਨੇਗੇ ਇੰਨੇ ਕੁ।
ਆ ਵੀ ਕਾਗਜ਼ ਲੈ, ਦੇਖ ਲੈ, ਮੈਂ ਡਸਟਬਿਨ ਆ।
ਹਾਂ।
ਹੋਰ ਕੀ ਹਨਾ ਵੀ।
ਹਾਂ, ਇਹ ਬਿਸਕਿਟ ਆਏ ਨੇ ਹਜੇ ਇੱਕ ਹੋਰ ਲਈ ਬੈਠਾ। ਇਹਨਾਂ ਵਾਸਤੇ ਇੰਨਾ ਸਮਾਨ, ਮੇਰੇ ਇੱਕ ਟੌਫੀਆਂ ਦੇ ਬੱਚੇ ਪੈਣੇ ਨੇ, ਤੜਫੇ ਪੈਣੇ ਨੇ।
ਹਾਂਜੀ ਗਾਇਸ, ਦੇਖੋ ਸਮਾਨ ਤਾਂ ਇਹਨਾਂ ਨੂੰ ਸਾਰਾ ਲਿਆਤਾ। ਛੁੱਟੀਆਂ ਇਹਨਾਂ ਨੂੰ ਹੈਗੀਆਂ ਨੇ ਬੱਚਿਆਂ ਨੂੰ, ਔਰ ਛੁੱਟੀਆਂ ਦੇ ਵਿੱਚ ਇਹਨਾਂ ਨੇ ਖਾਣ ਪੀਣ ਦੀਆਂ ਡਿਮਾਂਡਾਂ ਇੰਨੀਆਂ ਰਹਿੰਦੀਆਂ ਨੇ ਘਰ ਦੇ ਵਿੱਚ।
ਹਜੇ ਹਜੇ ਤਾਂ ਗੱਡੀ 'ਚ ਪਿਆ ਸਮਾਨ ਜਿਹੜਾ ਜਲ ਜੀਰਾ।
ਗੱਡੀ 'ਚ, ਹਾਂ ਸੱਚ, ਜਲਜੀਰਾ, ਜਲਜੀਰੇ ਦੀ ਪੇਟੀ ਲਿਆ ਕੇ ਦਿੱਤੀ ਹੈਗੀ। ਔਰ ਆਹ ਸਮਾਨ ਜਿਹੜਾ ਪਿਆ ਇਹ ਰਹਿੰਦਾ ਵਾ, ਤਰਬੂਜ ਉਹ ਵੀ ਪਿਆ ਗੱਡੀ 'ਚ।
ਇਹ ਹਜੇ ਤੇ ਡਰਾਇੰਗ ਹੀ ਗੱਡੀ ਸੋਹਣੀ ਬਣਾਈ ਹੋਈ ਆ।
ਉਹ ਖੁਦ ਬਣਾਈ ਹੋਈ ਆ।
ਹਾਂ ਬਾਈ ਪਤਾ
ਕੱਲੇ ਕਿੱਤੇ
ਬਣਾਈ
ਆਹ ਕਿਹਦੇ ਪੁੱਤਨੀ ਹੈਗੀ
ਆਹ ਦੇਖੋ, ਉਹ ਬੈਠੀ ਆ।
ਹੈ ਕੁੜੀ?
ਇਹਦੇ ਦਾੜੀ ਵੀ ਆ ਗਈ ਫਿਰ ਉਹਦੇ।
ਐਡੀ ਵੱਡੇ ਵਾਲ ਕਰ।
ਹਾਂ।
ਇਹ ਉਹ ਚਾਈਨਾ ਵਾਲਾ ਫੂੰ ਫੂੰ ਦੇਖੋ।
ਇਹ ਬਣਿਆ ਬਣਾਇਆ।
ਹੂੰ,
ਕੱਲੇ ਦਾ ਮੈਂ ਕਿੱਤੇ ਨੇ।
ਹਾਂ,
ਇੱਕ ਤੁਹਾਡੀ ਮੋਮ ਦੀ ਡਿਮਾਂਡ ਹੋਈ ਆ ਭਾਈ ਆਪਣੇ ਕੋਲ। ਮੋਮ ਤੁਹਾਡੇ ਕਹਿੰਦੇ ਮੈਨੂੰ ਸਕੂਟਰੀ ਲੈਣੀ ਹੈਗੀ ਇਸ ਵਾਰੀ, ਸਕੂਟਰੀ ਦੀ ਡਿਮਾਂਡ
ਲੈ।
ਸਕੂਟੀ ਚ ਦੱਸਾਂ ਕੀ ਹੋਊਗਾ?
ਹੋ ਰਹੀ ਹੈਗੀ।
ਸਕੂਟੀ ਚ ਦੱਸਾਂ ਕੀ ਹੋਊਗਾ? ਆ ਮੈਂ ਚਲਾ ਸਕੂਟੀ।
ਆਏ ਹੋ ਜੂਗਾ ਉਹ ਮੈਂ ਲੈ ਕੇ ਦੇਣ ਦੇ ਮਾਰੇ ਐਤੀ ਮੈਂ ਫਿਰ ਮੈਂ ਲੱਖੇ ਮੈਂ ਸਕੂਟਰੀ ਲੈਣੀ ਆ।
ਚੱਲ
ਇਹ ਲੈ ਕੇ ਦੇਣ ਦੇ ਮਾਰੇ ਹੀ ਕਹਿੰਦੇ ਨੇ ਵੀ ਆਏ ਹੋ ਜੂ, ਆਏ ਹੋ ਜੂ, ਹੁੰਦਾ ਕੁਛ ਨੀ।
ਹੋਰ ਕਿੰਨੇ ਲਈ ਵੀ ਆਪਾਂ ਕਿੰਨੇ ਦੇਖਦੇ ਆਂ ਘਟਨਾਵਾਂ ਕਿੰਨੀਆਂ ਹੁੰਦੀਆਂ ਸਕੂਟਰੀ ਦੀਆਂ, ਕੋਈ ਬਾੜ ਦਿੰਦੇ ਕਿ ਨਾਲੇ 'ਚ ਸਕੂਟਰੀ
ਕੋਈ ਜਾਣਾ ਕੋਈ ਜਾਣੇ, ਮੈਨੂੰ ਇੱਕ ਵਾਰ ਲੈ ਕੇ ਦੇ ਕੇ ਦੇਖ ਲਓ, ਕੀ ਪਤਾ ਨਾ ਹੋਵੇ।
ਪਹਿਲਾਂ ਹੁਣ ਦੀ
ਹਰੇਕ ਨਾਲ ਥੋੜੀ ਹੁੰਦਾ ਕੁਛ ਨਾ ਕੁਛ।
ਜੀ।
ਹਨਾ, ਪਹਿਲਾਂ ਦੀ ਅੰਦਰ ਮੇਰੀ ਲੱਤ ਦੁਖਦੀ ਹੈ, ਲੱਤ ਦੁਖਦੀ ਹੈ, ਸਕੂਟਰੀ ਤੇ ਗਿਰ ਗਏ ਫਿਰ ਕੀ ਦਿਖੂਗਾ?
ਫੇਰ ਕੀ ਕਿਹਾ, ਫਿਰ ਤਾਂ ਮੰਜੇ 'ਚ ਹੀ ਪਿਆ ਕਰੂ ਇਹ ਸਿੱਧੀ ਡਾਇਰੈਕਟ ਬਾਈ ਡਰੈਸਟ।
ਮੰਜੇ ਚ ਕਾਹਨੂੰ ਕਾ ਫਿਰ ਰੱਬ ਉੱਪਰ ਹੀ ਲੈ ਜਾਵੇ ਫਿਰ ਤਾਂ।
ਸਕੂਟਰੀ ਪਹਿਲਾਂ ਤਾਂ ਇਹਨੂੰ ਸਿਖਾਉਣੀ ਪਊਗੀ, ਸਕੂਟਰੀ ਲੈ ਕੇ ਮੱਥਾ ਮਾਰਨਾ ਪਊਗਾ ਖੰਭਿਆਂ ਖੁੰਭਿਆਂ 'ਚ, ਕੰਧਾਂ 'ਚ ਮਾਰਨੀ ਪਊਗੀ।
ਇੱਕ ਟੀਚਰ ਲੈਣਾ ਪਊ। ਮੈਂ ਮੈਂ ਕਹਿੰਦਾ ਇੱਕ ਟੀਚਰ ਲੈਣਾ ਪਊਗਾ ਮਾਮ ਦੇ।
ਹੈਂ, ਹੋਰ ਮਾਂ ਵਾਸਤੇ ਇੱਕ ਟੀਚਰ ਲਿਆਉਣਾ ਪਊਗਾ ਸਕੂਟਰੀ ਸਿਖਾਉਣ ਵਾਸਤੇ।
ਆਏਂ ਕਹਿੰਦੇ ਨੇ ਜਿਵੇਂ ਜਮੀ ਨੀ ਮੈਨੂੰ ਕੁਛ ਆਉਂਦਾ, ਬਥੇਰੇ ਚਲਾਏ ਆ ਪਹਿਲਾਂ ਕੁਮਾਰੀ ਹੁੰਦੀ ਨੇ ਸਕੂਟਰ ਚਲਾਇਆ,
ਕੀ ਸਕੂਟਰੀ ਹੈਂ?
ਸਕੂਟਰ।
ਸਕੂਟਰ
ਮਾਰੇ ਵਿੱਚੋਂ
ਕੀ ਸਕੂਟਰ ਹੈ?
ਸਕੂਟਰ ਚਲਾਇਆ ਹੈਗਾ।
ਸਕੂਟਰ ਤੈਨੂੰ ਕਿਹਨੇ ਦਿੱਤਾ ਸੀ? ਐ ਦੱਸ ਫਿਰ, ਮਾਰਿਆ ਕਿੱਥੇ ਕਿੱਥੇ ਸਕੂਟਰ?
ਕਰ ਲਓ।
ਇਹਦੇ ਸਕੂਟਰ ਚਲਾਇਆ ਹੋਇਆ ਨੇ ਪੱਕਾ ਮਾਰਿਆ।
ਕਿਤੇ ਵੀ ਨਹੀਂ, ਜਮੇ ਜਮੇ ਨਹੀਂ।
ਛੋਟੇ ਹੁੰਦੇ ਮਾਮ ਨੇ ਕਿੰਨੀਆਂ
ਬਾਹਾਂ ਲੱਤਾਂ ਤੁੜਵਾਈਆਂ ਨੇ, ਉਹ ਵੀ ਦੱਸਦਾ।
ਹਾਂ, ਉਹ ਉਹ ਵੀ ਦੱਸ ਵੀ ਲੱਤਾਂ ਬਾਹਾਂ ਬਹੁਤ ਤੁੜਾਈਆਂ ਨੇ।
ਜਮੀ ਨਹੀਂ ਕੋਈ ਐਕਸੀਡੈਂਟ ਨਹੀਂ, ਕੁਛ ਨਹੀਂ, ਜਮੀ ਕਿਸੇ ਚ ਮਾਰਿਆ
ਤੇਰੀ ਬਾਂਹ ਟੁੱਟੀ ਹੋਈ ਸੀਗੀ
ਆ ਜਿੱਦਣ ਗੱਡੀ ਚ ਨੱਸ
ਨਾ।
ਜਾਂ ਡਿੱਗੀ ਸੀ?
ਸੀ।
ਨਾ, ਉਦੋਂ ਉਦੋਂ ਥੋੜੀ ਟੁੱਟੀ ਸੀ, ਉਹ ਤਾਂ ਮੈਂ
ਹਾਂ, ਹੋਰ ਕਦੋਂ?
ਡੈਡ, ਸਾਨੂੰ ਕੰਮ ਦਿਖਾਵਾ।
ਖੇਡਦੀ ਖੇਡਦੀ ਤੁੜਾ ਲਈ ਸੀਗੀ।
ਟੱਟੀ ਤਾਂ ਹੈਗੀ ਸੀ।
ਅੱਜ ਤੁਹਾਨੂੰ ਕੰਮ ਲੈਂਦਾ ਦਿਖਾਵਾ।
ਚੱਲ ਚੰਗਾ ਆ, ਅਸੀਂ ਨਹੀਂ ਦੇਖਣਾ ਤੇਰਾ ਕੰਮ, ਕੰਮ ਕਰਦਾ ਨਹੀਂ ਵਾਸਤਾ ਨਹੀਂ। ਚਲੋ ਦੇਖਦੇ ਹਾਂ, ਪਹਿਲਾਂ ਤਾਂ ਇਹਨੂੰ ਸਕੂਟਰੀ ਲੈ ਕੇ ਦਿੰਦੇ ਹਾਂ ਕੋਈ ਪੁਰਾਣੀ ਜਿਹੀ, ਜਮੀ ਇਹ ਜਿਹੀ ਖੋਰ ਹੋ ਜੇ।
ਜੇ ਕਿਸੇ ਕੋਲ ਖੜੀ ਹੋਵੇ, ਵਧੀਆ ਹਾਲਤ ਚ ਹੋਵੇ ਜੇ
ਆਹੋ, ਵਧੀਆ ਹਾਲਤ 'ਚ ਹੋਵੇ, ਉਹਦੇ ਲੱਗੇ ਹੋਣ ਫੁੱਲ ਫੱਲ ਆਲੇ ਦੁਆਲੇ।
ਹਾਂ, ਕੁਛ ਜਾ ਕੇ ਲੈ ਆਵਾਂਗੇ ਆਪਾਂ, ਫੁੱਲ ਲਵਾ ਕੇ ਲੈ ਆਵਾਂਗੇ ਵੱਡਾ ਕੇ।
ਹੂੰ ਪਹਿਲਾਂ ਤਾਂ ਇਹ ਟੋਬਾ ਟੋਬਾ ਦੇਖਦੇ ਅਸੀਂ ਵੀ ਖਾਲੀ ਕਿਹੜਾ ਜਿਹੜਾ ਬਾਹਰ ਡੂੰਘਾ ਨਾ ਹੋਵੇ, ਉਹਦੇ ਲਵੇ ਲਾਉਣੇ ਇਹਨੂੰ ਤਾਂ ਸਿਖਾਵਾਂਗੇ ਸਕੂਟਰੀ। ਆਲ ਦੁਆਲੇ ਕੰਧਾਂ ਕੋਲੇ ਜਿਹੜੇ ਮਾੜੇ ਜਿਹੇ ਨੀਵੇਂ ਹੋਣ ਵੀ ਹੇਠਾਂ ਸਕੂ- ਟਾਇਰ ਟਾਇਰੇ ਵੱਜਿਆ ਕਰੇ ਵਿੱਚ ਕੰਧ 'ਚ, ਉਹ ਵਾਲੇ ਅਸੀਂ ਕੰਧਾਂ ਕੋਲਾਂ ਦੇ ਨੇੜੇ ਤੇੜੇ ਸਿਖਾਵਾਂਗੇ।
ਹਾਂ, ਜ਼ਰੂਰੀ ਆ।
ਵਾਹਣ ਬਾਹਲਾ ਨੀਵਾਂ ਨਾ ਹੋਵੇ ਸਕੂਟਰੀ ਸਿਖਾਉਣ ਵਾਸਤੇ, ਆਲੇ ਦੁਆਲੇ ਜਿਹੜੇ ਸੜਕ ਦੇ ਆਲੇ ਦੁਆਲੇ ਵਾਹਣ ਨੇਗੇ ਥੋੜ੍ਹਾ ਜਿਹਾ ਉੱਚੇ ਹੀ ਹੋਵੇ, ਬਰਾਬਰ 'ਚ ਹੋਵੇ ਸੜਕ ਦੇ, ਵੀ ਸਕੂਟਰੀ ਬਾੜ ਵੀ ਦਿੱਤੀ ਵਾਹਣ ਕਿਹਨੀ ਨੂੰ ਤਾਂ ਮਤਲਬ ਕਿ ਸੱਟ ਨਾ ਵੱਜੇ ਇਹਦੇ
ਕੋਈ ਨਾ ਹੁੰਦਾ, ਬਾਹਰ ਬੇਲੀ ਪੈਣੇ ਅਜੇ।
ਵਿੱਚ। ਪਾਣੀ ਵੀ ਛੱਡੇ ਜੋ ਵਾਲੇ, ਫਿਰ ਦੇਖਿਓ ਜੇ ਭੂਤ ਬਣ ਕੇ ਨਿਕਲਿਆ ਕਰੇਂਗੀ ਵਾਹਣਾਂ ਚੋਂ, ਆਲੇ ਜੀ ਮਿੱਧਿਆ ਕਰੂਗੀ।
ਦੇਖੇ, ਇੰਨਾ ਇੰਨਾ ਜ਼ਿਆਦਾ ਮੇਰੇ ਟੰਗ ਖਿੱਚਦੇ ਨੇ, ਬਹੁਤ ਜ਼ਿਆਦਾ।
ਲੈ, ਇਹ ਚ ਕੀ ਉਹ ਟੰਗ ਖਿੱਚਣ ਵਾਲੀ ਕਿਹੜੀ ਗੱਲ ਹੈ ਕਿ ਨਹੀਂ ਅਲੀ ਨਾ ਐਂ ਹੋਊਗਾ ਨਾ।
ਹਾਂਜੀ ਯਾਰ ਨਾ।
ਹੋਰ ਡੈਡਾ,
ਮੈਂ ਬਾਈ ਪਿੱਛੇ ਕੌਣ ਬੈਠੇ ਕੋਣ ਜੇ ਦੱਸੋ ਸਿਖਾਉਣ ਵਾਸਤੇ?
ਆਪਾਂ ਤਾਂ ਬੈਠਦੇ ਨਹੀਂ।
ਤੇ ਤੈਨੂੰ ਤਾਂ ਆਉਂਦੀ ਵੀ ਨਹੀਂ, ਤੈਨੂੰ ਸਿਖਾਊ ਕੌਣ?
ਕਿਉਂ ਕਹਿਣ ਬਾਣੀ
ਸਿਖਾਊ ਤਾਂ ਆਹ ਬੰਦਾ। ਇਹ ਤਾਂ ਮੈਂ ਸਿੱਖ ਵੀ ਨਹੀਂ ਸਕਦੀ। ਤੇ ਤੂੰ ਨਾ ਤਾਂ ਪਹਿਲਾਂ ਮੈਂ ਗੱਡੀ ਸਿੱਖ ਸਕੀ ਆ, ਨਾ ਮੈਂ ਤਾਂ ਸਕੂਟਰੀ ਸਿੱਖ।
ਮੈਂ ਤਾਂ ਸਿਖਾਉਣੀ ਵੀ ਨਹੀਂ ਹੈਗੀ। ਆਪਾਂ ਤਾਂ ਸਿਖਾਉਂਦੇ ਵੀ ਨਹੀਂ, ਆਪਾਂ ਥੋੜੀ ਰੰਗ ਰੋਗਨ ਕਰਾਉਣਾ ਆਪਦੇ ਮੂੰਹ ਤੇ ਤੇਰੇ ਪਿੱਛੇ ਬਹਿ ਕੇ।
ਨਾ ਦੇਖੀ ਰੰਗ ਰੋਕ।
ਆਹੋ, ਆਹ ਫਤਿਹ ਕਰਾਊਗਾ। ਹੈ ਫਤਿਹ, ਫਤਿਹ ਸਿਖਾ ਦੇਗਾ, ਸਿਖਾ ਦੇਗਾ।
ਜੇ ਡਿਊਟੀ ਤੇ ਪੁੱਛਿਆ ਕਰਨਗੇ ਵੀ ਆ ਕੀ ਹੋ ਗਿਆ ਫਿਰ? ਹੈ ਹਾਂਜੀ, ਦੱਸਿਓ ਮਾੜਾ ਜਿਹਾ।
ਆਹ ਤਾਂ ਲੋਕ ਇਹ ਲੋਕ ਕੀ ਕਹਿੰਦਾ ਮੈਂ ਸਿਖਾਉਂਦਾ ਨਹੀਂ।
ਜੇ ਤੈਨੂੰ ਮਤਲਬ ਡਿਊਟੀ ਤੇ ਪੁੱਛਿਆ ਕਰਨਗੇ ਵੀ ਆਹ ਕੀ ਹੋ ਗਿਆ।
ਮੈਂ ਕਹਿੰਦਾ ਉਹਨੂੰ ਘਰ ਨੂੰ ਸਕੂਟਰ ਸਿਖਾਉਂਦਾ ਸੀ, ਲੱਤਾਂ ਹੱਥ ਲਾਤੀਆਂ, ਹੋਰ ਮੈਂ ਕੀ ਕਿਆ ਕਰੂੰਗਾ।
ਦੇਖੀ,
ਡੈਡ,
ਤਾਂ ਵੈਸੇ ਹੀ ਸਕੂਟਰੀ ਸਕੂਟਰੀ ਹੁੰਦੀ ਆ, ਲਿਆ ਕੇ ਮੈਨੂੰ ਕੋਈ ਦਿੰਦਾ ਨਹੀਂ ਆ।
ਤੋਂ ਬਾਅਦ ਜੇ ਲਿਆ ਵੀ ਦਿੱਤੀ ਨਾ, ਉਦੋਂ ਬਾਅਦ ਸਾਡੇ ਵਾਸਤੇ ਬਹੁਤ ਵੱਡਾ ਚੈਲੰਜ ਹੋਊਗਾ ਵੀ ਇਹਨੂੰ ਕਿਵੇਂ ਸਿਖਾਉਣੀ ਹੈ ਕਿ ਸਕੂਟਰੀ। ਉਹ ਫਿਰ ਕੱਢ ਲਿਆ ਟੌਫੀਆਂ।
ਉਹਨੂੰ ਖਾਈ ਜਾਂਦੇ ਨੇ, ਫਿਰ ਕਹਿੰਦੇ ਨੇ ਮੋਟੀ ਹੋ ਗਈ ਮੈਂ।
ਮੇਰੇ ਵਾਸਤੇ ਆ ਡੱਬਾ,
ਹਾਂ, ਸਾਡੋ ਨਾ ਡੱਬਾ ਐ ਬਿੱਲੀਆਂ ਸਰਾਣੇ ਕਦੇ ਦੁੱਧ ਜੰਮਦਾ ਹੁੰਦਾ ਸਾਡੋ ਨਾ।
ਮੇਰੇ ਹੀ ਆ।
ਨਾ ਦੋ
ਹਾਂ, ਸਾਡੋ ਤੂੰ ਵੀ ਛੱਡ, ਤੂੰ ਵੱਡਾ ਬਿੱਲਾ ਗਾ, ਫੜਾ ਉਰੇ, ਟੁੱਟ ਜੂ।
ਯਾ ਯਾ
ਭਾਈ, ਇਹ ਤਾਂ ਮੇਰਾ ਖਾ ਜਾਣਗੇ, ਮੈਨੂੰ ਫੜਾ ਦੋ, ਮੈਂ ਆਪਦਾ ਆਪ ਸਾਂਭ ਲੂੰਗੀ ਬਸ।
ਛੱਡ ਦੇ, ਛੱਡ ਦੇ ਬਾਈ। ਹਾਂ, ਇੱਥੇ ਰੱਖ ਦੋ।
ਆਪੇ ਆਪੇ ਸਾਂਭ।
ਚਲੋ ਬਸ, ਕਿਤੇ ਨਹੀਂ ਪਾਉਣਾ, ਭੱਜ ਇੱਥੋਂ।
ਇਹਦੇ ਤੇ ਪਾਓ, ਇਹਦੇ ਅੰਦਰ ਪਾ ਦੋ, ਇਹਦੇ ਅੰਦਰ ਪਾਓ, ਪਾ ਪਲੀਜ਼, ਪਾ ਦੋ ਪਲੀਜ਼।
ਆ ਫੜਾ ਦੇ ਉਰੇ, ਰੱਖ ਦੇ। ਚਲੋ ਜਾਓ ਜਾਓ, ਪੜ ਆਪਣਾ, ਚੱਕ ਕਾਪੀ, ਕਾਪੀ ਚੱਕ, ਚੱਲ ਉਧਰ ਗੱਲੀ ਕੋਲੇ।
ਮੈਂ ਆਹ ਤੁਹਾਡੇ ਵਾਸਤੇ ਆ ਸਾਰਾ ਸਮਾਨ, ਮੇਰੇ ਟੌਫੀਆਂ ਦੀ ਨੀਤ ਨਾ ਸੁੱਟੋ।
ਚਲੋ ਗਾਇਸ, ਇਹਨਾਂ ਨੂੰ ਹੁਣ ਪੜਾਉਣ ਵਾਸਤੇ ਬਿਠਾਉਣਾ ਹੈਗੇ, ਬਹੁਤ ਟਾਈਮ ਹੋ ਗਿਆ ਇਹਨਾਂ ਨੂੰ ਚੌੜਾ ਕਰਦੇ ਇਹਨੂੰ ਬੈਠੇ ਨੇਗੇ।
ਪੜਾਉਣ ਵਾਸਤੇ ਨਹੀਂ, ਪੜਨ ਵਾਸਤੇ।
ਆਹੋ ਵੀ ਬ- ਗੱਲੀ ਨੇ ਇਹਨੂੰ ਪੜਾਊਗੀ।
ਬੁਲੇ
ਗੱਲੀ ਨੇ ਆਪਦਾ ਹੀ ਕਰ
ਐਂ ਐਂ ਹੁੰਦਾ ਵਾ, ਪੜਨ ਵਾਸਤੇ
ਨਾ ਆਪਦਾ ਵੀ ਕਰ
ਆਪਦਾ ਹੀ ਕਰ ਲੈ ਗੱਲੀ ਨੇ।
ਪੜਾਉਣ।
ਇੱਕ ਸਬਜੈਕਟ ਵੀ ਨਹੀਂ ਹੋਇਆ।
ਇਹ ਖਣਿਆਰ ਐਡਾ ਖਣਿਆਰ ਦੀ ਇਹ ਦੇਖੀ ਕਰਦੀ ਕਰਾਉਂਦੀ ਕੁਛ ਨਹੀਂ।
ਇਹ ਰੋਜ਼ ਇੱਕ ਨੇ ਖੰਡਿਆ ਕੇ ਬਹਿ ਜੂ ਕਾਪੀ, ਇੱਕ ਦਾ ਨਹੀਂ ਕੰਮ ਕਰਕੇ ਦਿੱਤਾ ਸਾਨੂੰ।
ਹਾਂ, ਚਲੋ ਜੀ, ਛੁੱਟੀਆਂ ਨੇਗੀਆਂ ਇਹਨਾਂ ਨੂੰ। ਛੁੱਟੀਆਂ ਦੇ ਵਿੱਚ ਦੇਖੋ ਇਹਨਾਂ ਦੇ ਕਿੰਨੀਆਂ ਜ਼ਿਆਦਾ ਖਰਮਸਤੀਆਂ ਹੁੰਦੀਆਂ ਨੇ ਘਰ ਦੇ ਵਿੱਚ, ਇੰਨੇ ਜ਼ਿਆਦਾ ਰੌਣਕਾਂ ਇਹਨਾਂ ਦੀਆਂ। ਮੰਨ ਲਓ ਰੌਣਕਾਂ ਕਾਹਦੀਆਂ ਹੁੰਦੀਆਂ ਨੇ, ਸਾਡਾ ਤਾਂ
ਰੌਣਕਾਂ ਕਾਹਦੀਆਂ ਨੇ? ਮੇਰਾ ਲਹੂ ਪੀਣਾ, ਤੂੰ ਤਾਂ ਡਿਊਟੀ ਵਗ ਜਾਣਾ। ਮੇਰੇ ਮੈਨੂੰ ਪਤਾ ਮੈਂ ਕਿੰਨੇ ਦਿਨ ਕੱਢਦੀ ਆ।
ਰੌਣਕਾਂ ਦਾ ਬਸ ਸਾਡੇ ਭਾਦਾ ਹੀ ਨਹੀਂ।
ਸਿਰ ਮੇਰਾ ਹਟੇ ਨਹੀਂ ਰਿਹਾ, ਜਿਉਂ ਜਿਉਂ ਸੁੱਟਿਆ ਹੋਇਆ ਨਾ ਮੇਰਾ ਸਿਰ ਨਹੀਂ ਹਟ ਰਿਹਾ ਹੈਗਾ।
ਚੱਲ ਜਵਾਕ ਨੇ, ਜਵਾਕਾਂ ਨਾਲ ਹੀ ਰੌਣਕਾਂ ਹੁੰਦੇ, ਨਹੀਂ ਸੁੰਨ ਬਿੰਨ ਹੋ ਕੇ ਇੱਥੇ ਪਏ ਰਹਿਣੇ ਹੈਗੇ ਬੈੱਡ ਤੇ।
ਜਮੀ। ਮੈਂ ਤਾਂ ਕਹਿੰਦੀ ਦੋ ਕੁ ਦਿਨ ਤਾਂ ਹੋਣਾ ਚਾਹੀਦਾ ਬੰਦੇ ਨੂੰ ਸੁਣਨ ਫਿਰ ਮਜ਼ਾ।
ਅੱਛਾ, ਭੇਜ ਦਿੰਦੇ ਇਹਨਾਂ ਨੂੰ ਫਿਰ, ਜਾਓ ਇਹ ਛੰਨੀ ਜਾਇਓ ਦੋ ਦਿਨ, ਦੋ ਦਿਨ ਛੰਨੀ ਜਾਓ ਦੋ ਜਾਣੇ।
ਹਾਂ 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 ਹਾਂ, ਚਲੋ।
ਹੁਣ ਤਾਂ ਤਿਆਰ ਨੇ, ਇਹ ਕਿੱਥੇ ਜਵਾਬ ਦਿੰਦੇ ਨੇ।
ਹਾਂ ਬਸ ਫਿਰ ਭੇਜ ਦੀ ਇਹਨਾਂ ਨੂੰ ਦੋ ਦਿਨ, ਨਾ ਆਉਣਗੇ ਉੱਥੇ
ਹਾਂ, ਹੁਣ ਫਿਰ ਦੋ,
ਟੋਬੇ ਚ ਨਹਾਵਾਂਗੇ ਅਸੀਂ।
ਟੋਬੇ 'ਚ, ਮੈਸਾਂ ਵਾਲੇ ਟੋਬੇ 'ਚ,
ਹੁਣ ਫਿਰ ਦੋ।
ਨਾ ਸਾਫ਼ ਕਰ।
ਹੁਣ ਤਾਂ ਫਫਾਰੇ ਲਵਾ ਲਏ, ਫਫਾਰੇ ਲਵਾ ਲਏ ਉਹਨਾਂ ਨੇ।
ਉੱਥੇ ਮੈਸਾਂ ਮੈਸਾਂ ਦਾ ਗੋਹਾ ਉਹਦਾ ਮੈਸਾਂ ਤੇ ਲਵਾਏ ਨੇ ਇਹਨੇ ਥੋੜੀ।
ਹਾਂ ਵੀ
ਜਾਉਂਗੇ?
ਹਾਂ ਹਾਂ, ਹੁਣ ਚੱਲ ਗਿਆ।
ਚਲ ਭੇਜ ਦਾਂਗੇ, ਭੇਜ ਦਾਂਗੇ ਇਹਨਾਂ ਨੂੰ ਇੱਕ ਦੋ ਦਿਨ।
ਚਲੋ।
ਹੁਣੀ ਨਹੀਂ, ਹਜੇ ਪਹਿਲਾਂ ਕੰਮ ਕਰੋ ਆਪਦਾ ਸਕੂਲ ਦਾ, ਜਦੋਂ ਕੰਮ ਨਿਬੇੜ ਲਿਆ ਸਾਰਾ ਨਾ ਫੇਰ ਭੇਜਾਂਗੇ।
ਜਿਹੜਾ ਤੁਸੀਂ ਆਪਣੇ ਜਾਉਂਦੇ ਭੇਜੋ।
ਕਿਹੜਾ ਪੰਨਾ ਹੋ ਗਿਆ?
ਜਿੰਨੀ ਛੇਤੀ ਜਿੰਨੀ ਛੇਤੀ ਕੰਮ ਕਰ ਲੂ ਉਨੀ ਛੇਤੀ
ਕਿਹੜਾ ਪੰਨ
ਜਰਾ ਸਕੂਲ ਚ।
ਬਾਹਰ ਜਾਊ।
ਹਾਂ, ਤੂੰ ਤਾਂ ਤੇਰਾ ਤਾਂ ਸਕੂਲ ਚੱਲੂ, ਇਹ ਤੁਹਾਨੂੰ ਪਤਾ ਹੀ ਆ।
ਕਿਹੜਾ ਪੰਨਾ ਹੋ ਗਿਆ?
ਤਾਂ ਨਵੇੜਨਾ ਨਹੀਂ,
ਦਾਦਾ, ਕਿਹੜਾ ਪੰਨਾ ਹੋ ਗਿਆ ਉਹਦਾ?
ਇਹ ਨਹੀਂ ਨਿਬੇੜਦੇ ਹੈਗੇ।
ਇਹ ਨਹੀਂ ਨਵੇੜਦੇ।
ਡਰ ਪਤਾ ਦਾ ਵੀ ਆਨਲਾਈਨ ਪਿਆ ਹਜੇ ਤਾਂ।
ਤੇ ਕੋਈ ਨਾ ਕਰਵਾ ਦਾਂਗੇ, ਇਹਦਾ ਵੀ ਕਰਾ ਦਾਂਗੇ, ਸਾਰੇ
ਆਨਲਾਈਨ ਨਹੀਂ।
ਹਾਂ, ਤੂੰ ਆਪਦਾ ਕਰਨ ਦੀ ਵਾਰ ਹੁਣ ਦੇਖ ਲੈ, ਦੇਖ ਲੈ, ਦੁਪਹਿਰ ਦੀ ਬੈਠੀ ਆ, ਬਸ ਉਹ ਚਾਰ ਲਾਈਨਾਂ ਲਿਖੀਆਂ ਨੇ, ਦੇਖ ਕੁਛ ਨਹੀਂ
ਕਰ ਦਾਂਗੇ।
ਤੁਹਾਡੇ ਨੇ ਵੀ ਲਿਖਿਆ ਨੇ ਅੱਜ ਮੈਂ ਨਹੀਂ ਕੀਤਾ।
ਕਰਕੇ ਦਿੱਤਾ। ਉਹ ਵੀ ਪਤਾ ਮੈਨੂੰ ਦਸ ਵਾਰ ਕਹਾ ਕੇ ਵੀ ਆ ਗੁਰਲੀਨ ਕੰਮ ਕਰ ਲੈ, ਜਮੀ ਨਹੀਂ ਕਰਕੇ ਦਿੰਦੀ ਹੈਗੀ।
ਪਤਾ ਪਤਾ ਨਹੀਂ ਕੀਤਾ ਅੱਜ, ਪਤਾ ਨਹੀਂ ਕੀ ਕੀਤਾ।
ਚੱਲ ਛੱਡੋ ਗੱਲ ਨੂੰ, ਆਪਦਾ ਹੁਣ ਕੰਮ ਆਪਦਾ ਆਪਦਾ ਜਿਹੜੇ ਵੀ ਕਰਨਾ ਗਾ ਸਾਰਾ ਪਹਿਲਾਂ ਤਾਂ ਕੰਮ ਤੇ ਜ਼ੋਰ ਦਿਓ, ਫਿਰ ਉਸ ਤੋਂ ਬਾਅਦ ਕਿਤੇ ਜਾਣਾ ਹੋਇਆ ਆਉਣਾ ਹੋਇਆ ਫੇਰ ਲੈ ਕੇ ਜਾਵਾਂਗੇ, ਨਹੀਂ ਉਹਨਾਂ ਟਾਈਮ ਕਿਤੇ ਨਹੀਂ ਲੈ ਕੇ ਜਾਂਦੇ ਤੁਹਾਨੂੰ।
ਹਾਂ।
ਬਾਹਰ ਘੁੰਮਣਾ ਘਮਾਉਣਾ ਕਿਤੇ ਵੀ ਜਾਣਾ ਹੋਇਆ ਇਹਨਾਂ ਨੂੰ ਉਦੋਂ ਹੀ ਲੈ ਕੇ ਜਾਣਾ ਜਦੋਂ ਇਹਨਾਂ ਦਾ ਕੰਮ ਕੰਪਲੀਟ ਹੋਇਆ।
ਮੈਂ ਤਾਂ ਇਹਨੂੰ ਪਹਿਲਾਂ ਹੀ ਕਹਿਤਾ ਸੀ, ਮਾਂ ਮਾਂ ਪੰਦਰਾਂ ਤਰੀਕ ਤੱਕ ਕੰਮ ਨਿਬੇੜ ਲਓ, ਪੰਦਰਾਂ ਤਰੀਕ ਤੱਕ ਕੰਮ ਨਿਬੇੜ ਲਓ, ਫਿਰ ਮਾਂ ਆਪਾਂ ਨੇ ਜਾਣਾ ਹੋਊਗਾ।
ਤੁਹਾਡੇ ਕੋਲ ਕਿੰਨੇ ਦਿਨ ਨੇ?
ਨਹੀਂ ਮਾਂ, ਮੈਂ ਕਿਤੇ ਨਹੀਂ ਲੈ ਕੇ ਜਾਣਾ।
ਹਾਂ ਹੁਣ ਬੈਠੇ ਰਹੋ, ਹੱਥਾਂ ਤੱਕ ਬੈਠ ਰਹੋ ਭਾਵੇਂ ਆਪਦਾ।
ਹਾਂ
ਚਲੋ ਜੀ ਗਾਇਸ, ਆ ਦੇਖੋ ਧੁੱਪ ਪੈ ਰਹੀ ਹੈਗੀ, ਇਹ ਨਹਾਉਣ ਵੀ ਆ ਬੈਠੇ ਨੇ, ਨਹਾਉਣ ਵਾਸਤੇ ਭੇਜੇ ਸੀ ਵੀ ਨਹਾ ਲਓ ਆਪਣਾ।
ਨਾ ਨਾ।
ਕੀ ਚੱਲ ਰਿਹਾ ਇਹਨਾਂ ਦਾ? ਰੌਕਸੀ ਇੱਧਰ ਕਿਉਂ ਰੌਕਸੀ? ਪਤਾ ਤੂੰ ਮੇਰੇ ਨਾਲ ਸੀਗਾ, ਮੈਨੂੰ ਪਤਾ ਹੀ ਨਹੀਂ ਲੱਗਾ ਤੁਸੀਂ ਕਦੋਂ ਨਹਾਈ ਜਾਂਦੇ ਹੋ ਯਾਰ।
ਹਾਂ,
ਉਹੀ ਤਾਂ ਨਹੀਂ ਕਹੀ ਜਾਂਦੇ ਕਿਤੇ ਗਰਮੀ ਬਹੁਤ ਆ ਗਈ, ਨਾਲ ਧੋ ਲਿਆ ਕਰੋ ਆਪਣਾ, ਬਿਮਾਰ ਹੋ ਜਾਓਗੇ ਨਹੀਂ ਤਾਂ।
ਆਪਣਾ ਰੋਜ਼ ਰੋਜ਼ ਲਾਉਂਦੇ ਆ।
ਗਰਮੀ ਨਾਲ ਬਿਮਾਰ ਹੋ ਸਕਦਾ ਬੱਚਾ, ਪਤਾ ਵੀ ਹੈ ਤੈਨੂੰ।
ਹਾਂ, ਇੱਕ ਵਾਰ ਸਕੂਲ ਗਰਮੀ ਦਾ ਹਨਾ ਫਸਟ ਆਇਆ ਸੀ ਇੱਕ ਬੱਚਾ ਦੋਸਤ, ਉਹ ਹਨਾ ਚੱਕਰ ਖਾ ਕੇ ਡਿੱਗਿਆ ਗਰਮੀ ਦੇ ਕਾਰਨ।
ਅੱਛਾ ਦੇਖ ਲੈ ਫਿਰ, ਤਾਂ ਹੀ ਤਾਂ ਤੁਹਾਨੂੰ ਕਹਿੰਦੇ ਹੁੰਦੇ ਵੀ ਨਹਾ ਲਿਆ ਕਰੋ ਬੱਚਿਓ। ਬੱਚਿਓ ਘੁੰਮ ਕੇ ਕਿੱਥੇ ਆਉਣਾ ਗਾ ਐਤਕੀ ਆਪਾਂ ਨੇ? ਕੁਛ ਮਾੜਾ ਮੋਟਾ ਆਈਡੀਆ।
ਆ ਮੈਂ ਕਹਿ ਰਹੀ ਸੀ ਅੱਜ ਆਪਾਂ ਸਿਨੇਮਾ ਨਾ ਵਗ ਜਾਈਏ।
ਅੱਜ ਦੀ ਗੱਲ ਨਹੀਂ ਕਰਦਾ, ਛੁੱਟੀਆਂ ਦੀ ਗੱਲ ਕਰਦਾ ਮੈਂ, ਜਦੋਂ ਮੈਨੂੰ ਛੁੱਟੀਆਂ ਹੋ ਜਾਣਗੀਆਂ।
ਆਪਾਂ ਤੁਸੀਂ ਦੇਖ ਲੱਗ ਰਿਹਾ ਤੁਹਾਨੂੰ ਜਾਣਾ।
ਚਲੋ ਜੀ, ਤੇਰਾ ਤਾਂ ਫੇਰ ਤੇਰਾ ਫਤਿਹ ਕੁਛ ਆਈਡੀਆ?
ਹੂੰ ਮੇਰਾ ਆਈਡੀਆ ਹੈਗਾ ਕਿੱਥੇ ਸਮੁੰਦਰ ਨਹੀਂ ਹੈਗਾ ਸੀ।
ਕਸ਼ਮੀਰ।
ਸਮੁੰਦਰ।
ਹਾਂ, ਸਮੁੰਦਰ ਆਈ ਜਗ੍ਹਾ ਤੇ ਵਗ ਜਾਂਦੇ ਆ, ਡੁਬਕੀ ਮਾਰਾਂਗੇ।
ਅੱਛਾ, ਸਮੁੰਦਰ ਵਾਲੀ ਜਗ੍ਹਾ ਮੈਨੂੰ ਲੱਗਦਾ ਇਹ ਕਹਿ ਰਿਹਾ ਹੈਗਾ ਬਰਨਾਲਾ, ਬਰਨਾਲੇ ਆਊਟਲੈਟ ਤੇ ਕਹਿ ਰਿਹਾ ਹੈਗਾ।
ਹਾਂ, ਬੀਚ।
ਹੂੰ, ਬਰਨਾਲੇ ਆਊਟਲੈਟ ਬਣਾਇਆ ਹੋਇਆ ਜਿਹੜਾ ਬੀਚ, ਬੀਚ ਤਾਂ ਬਹੁਤ ਦੂਰ ਹੈਗਾ, ਬੀਚ ਤੇ ਨਹੀਂ ਆਪਾਂ ਚੱਲ ਸਕਦੇ ਹਜੇ, ਬੀਚ ਵਾਲੇ ਤਾਂ ਸੁਪਨੇ ਤਾਂ ਹਜੇ ਬਹੁਤ ਦੂਰ ਨੇ ਆਪਣੇ। ਚਲੋ ਜੀ, ਇਹਨਾਂ ਦੀਆਂ ਡਿਮਾਂਡਾਂ ਕਾਫੀ ਹੋ ਰਹੀਆਂ ਨੇ ਕਿ ਹੁਣ ਛੁੱਟੀਆਂ ਵਿੱਚ ਦੇਖਦੇ ਆ ਵੀ ਡਿਮਾਂਡਾਂ ਪੂਰੀਆਂ ਕਿਹੜੀਆਂ ਕਿਹੜੀਆਂ ਕਰਨੀਆਂ ਨੇ, ਕਿਹੜੀਆਂ ਕਿਹੜੀਆਂ ਨਹੀਂ ਕਰਨੀਆਂ ਇਹਨਾਂ ਦੀਆਂ, ਉਹ ਆਪਾਂ ਦੇਖਣਾ ਹੈਗਾ। ਤੇ ਠੀਕ ਹੈ ਜੀ, ਧੁੱਪ ਕਾਫੀ ਪੈ ਰਹੀ ਹੈਗੀ, ਸਾਰਿਆਂ ਨੂੰ ਆਪਣੀ ਇਹੀ ਇੱਕ ਸਲਾਹ ਵੀ ਆਪਣਾ ਥੋੜ੍ਹਾ ਜਿਹਾ ਗਰਮੀ ਤੋਂ ਬਚ ਕੇ ਰਿਹਾ ਕਰੋ ਤੇ ਅੰਦਰ ਇੰਡੋਰ ਜ਼ਿਆਦਾ ਰਿਹਾ ਕਰੋ, ਗਰਮੀ 'ਚ ਬਹੁਤ ਘੱਟ ਨਿਕਲਿਆ ਕਰੋ ਜੇ ਹੋ ਸਕੇ ਤਾਂ। ਅੱਜ ਦਾ ਜਿਹੜਾ ਬਲੌਗ ਆ ਆਪਾਂ ਇੱਥੇ ਹੀ ਕਰਦੇ ਹੁਣ ਇਹਨੂੰ ਖਤਮ। ਤੁਹਾਨੂੰ ਸਾਡਾ ਅੱਜ ਦਾ ਬਲੌਗ ਕਿਵੇਂ ਲੱਗਿਆ ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇ ਵਧੀਆ ਲੱਗਿਆ ਤਾਂ ਇਹਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ। ਕੱਲ੍ਹ ਨੂੰ ਮਿਲਦੇ ਹਾਂ ਤੁਹਾਨੂੰ ਆਪਾਂ ਨਵੇਂ ਬਲੌਗ ਦੇ ਵਿੱਚ, ਉਦੋਂ ਤੱਕ ਵਾਸਤੇ ਬਾਏ ਬਾਏ, ਗੁੱਡ ਨਾਈਟ।